ਐਸ ਅਨ ਦੇ ਲੰਡਨ ਨੂੰ ਲੈ ਕੇ ਜ਼ਹਿਰੀਲੀ ਚੀਜ਼ ਪਿਲਾ ਕੇ ਇੱਕ ਵਿਅਕਤੀ ਦੇ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਖਬਰ ਥਾਣਾ ਪਤੇਗੜ ਸਾਹਿਬ ਤੋਂ ਸਾਹਮਣੇ ਆਈ ਹੈ ਜਿੱਥੇ ਕਿ ਔਰਤ ਸਮੇਤ ਦੋ ਵਿਅਕਤੀਆਂ ਨੂੰ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਸਤ ਘੰਟਿਆਂ ਦੇ ਅੰਦਰ ਬੇਸ਼ੱਕ ਕਰ ਲਿੱਤਾ ਗਿਆ ਹੈ ਥਾਣਾ ਪਤੇਗੜ ਸਾਹਿਬ ਦੇ ਐਸ ਐਚ ਓ ਅਮਰਦੀਪ ਸਿੰਘ ਨੇ ਦੱਸਿਆ ਕਿ ਕਬਲ ਸਿੰਘ ਵਾਸੀ ਪਿੰਡ ਮੰਡੂਫਲ ਨੇ ਸ਼ਿਕਾਇਤ ਕੀਤੀ ਸੀ ਕਿ ਹਰਵਿੰਦਰ ਕੌਰ ਨੇ ਵਿਕਰਮਜੀਤ ਸਿੰਘ ਤੋਂ ਪੈਸੇ ਉਧਾਰ ਲਏ ਸਨ ਜਦੋਂ ਪੈਸੇ ਮੰਗੇ ਜਾਂਦੇ ਸਨ ਤਾਂ ਉਹ ਟਾਲਮਟੋਲ ਕਰਦੀ ਸੀ ਇਸੇ ਕੜੀ ਦੇ ਵਿੱਚ ਵਿਕਰਮਜੀਤ ਸਿੰਘ ਨੂੰ ਜ਼ਹਿਰ ਪਿਲਾ ਦਿੱਤੀ ਗਈ ਜਿਸ ਤੋਂ ਬਾਅਦ ਉਸ ਦੀ ਮੌਤ ਪੁਲਿਸ ਨੇ ਕਾਬਲ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਹਰਵਿੰਦਰ ਕੌਰ ਤੇ ਉਸ ਦੇ ਨੌਕਰ surjit singh maadu ਦੇ ਖਿਲਾਫ ਮਾਮਲਾ ਦਰਜ ਕਰਕੇ ਦੋਹਾਂ ਨੂੰ ਗ੍ਰਿਫਤਾਰ ਕਰ ਲਿਆ ਕਾਬਲ ਸਿੰਘ ਦਾ ਮੰਨਦਾ ਹੈਗਾ ਜੀ ਮੁੰਡੇ ਦਾ ਪੋਆ ਜੀ ਮੁੰਡੇ ਦਾ ਨਾਮ ਹੈ ਵਿਕਰਮ ਸਿੰਘ ਤਨ ਉਹ ਟੱਕਰ ਵੀ ਕਰਦਾ ਸੀਗਾ 1.5 ਘੰਟੇ ਤੋਂ ਉਹ ਮਾਡਰਨ ਵੈਲੀ ਦੇ ਵਿੱਚ ਕਿਰਾਏ ਤੇ ਆ ਕੇ ਰਹਿਣ ਲੱਗਾ ਸੀਗਾ ਹਰਵਿੰਦਰ ਕੌਰ ਜਿਹੜੀ ਹੈਗੀ ਪਤਨੀ ਮੇਰੇ ਮੱਘਰ ਸਿੰਘ ਵਾਸੀ ਰੰਧਾਵਾੜ ਤੋਂ ਇਹਨਾਂ ਲਿਦਾ ਗੁਪੈਸ਼ਾ ਦਾ ਲੈਣ 350 ਦੀ ਕੰਮ ਚੱਲਦਾ ਪਿਆ ਸੀਗਾ ਇਹ ਬਾਰ ਬਾਰ ਪੈਸੇ ਮੰਗਦਾ ਸੀਗਾ ਕਿ ਮੈਨੂੰ ਸੂਗਤ ਦੀ ਪ੍ਰੋਬਲਮ ਹੋ ਗਈ ਮੈਂ ਆਪਣੀ ਡੋਲਟੀ ਲੈਣੀ ਹੈ ਤੇ ਮਿਹਨਤ ਮੈਨੂੰ ਪੈਸੇ ਦਿੱਤੇ ਨੇ ਮੈਨੂੰ ਪੈਸੇ ਦੇ ਦੇ ਕੱਲ ਉਹਨੇ ਆਪਣੇ ਨੌਕਰ ਦੇ ਰਾਹੀਂ ਇਹਨੇ ਸੁਨੇਹਾ ਲਾ ਕੇ ਆਪਣੇ ਘਰੇ ਹੁੰਦਾ ਹੈ ਇਹਦਾ ਨੌਕਰ ਐਕਟਿਵ ਹੈ ਤੇ ਆਗੇ ਵੀ ਫਰੀਕ 4 ਕੋ ਜੀ ਰੁਕਾ ਵਾਗਲੋਨੀ ਹਰਵਿੰਦਰ ਕੌਰ ਦੇ ਘਰੇ ਲੈ ਗਿਆ ਤੇ ਸ਼ਾਮ ਨੂੰ 7 ਵਜੇ ਛੱਡਿਆ ਤਾਵਲ ਸਿੰਘ ਦੇ ਕੋਲ ਤਾਬਕ ਜਿਹੜਾ ਇਹਨਾਂ ਦਾ ਪੈਸੇ ਦਾ ਲੈਣ ਦੇ ਸੀਗਾ ਜਿਹੜਾ ਮਾਰੂ ਨਾਮ ਦਾ ਬੰਦਾ ਐਕਟਿਵਾਟੇ ਮੁੰਡੇ ਨੂੰ ਉਹਦੇ ਨੂੰ ਲੈ ਕੇ ਗਿਆ ਸੀਗਾ ਉਹ ਪੈਸੇ ਅਡਵਾਂਸ ਲਈ ਲੈ ਕੇ ਗਿਆ ਸੀਗਾ ਪਰ ਉੱਥੇ ਉਹਨਾਂ ਦੀ ਕੋਈ ਕਿਸੇ ਗੱਲ ਤੋਂ ਕਹਾ ਸੀ ਨਹੀਂ ਫੋਨ ਕਰਕੇ ਹਰਮਿੰਦਰ ਗੌਰ ਤੋਂ ਮਾਰੂ ਨੇ ਨਾਲ ਤੇ ਇਹਨੂੰ ਕੋਈ ਜੈਲੀ ਦੀ ਚੀਜ਼ ਪੁਲਾਦੀ ਘਰ ਛੱਡਦੇ ਕੁਝ ਸਮੇਂ ਬਾਅਦ ਜਦ ਰਹਿਟਾਰਾ ਕੁਝ ਸਮੇਂ ਬਾਅਦ ਨੂੰ ਜਦੋਂ ਤਕਲੀਫ ਹੋਈ ਤੇ ਤਾਵਲ ਸਿੰਘ ਨੇ ਇਹਨੂੰ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਉੱਤੇ ਦਾਖਲ ਦਵਾਤਾ ਕਿ ਜਿੱਥੇ ਡਾਕਟਰ ਨੇ ਬੰਦ ਦੱਸੋ ਕਿਹਦੇ ਕਿਹਦੇ ਖਿਲਾਫ ਮਾਮਲਾ ਦਰਜ ਹੋਇਆ ਹੈ ਹਰਵਿੰਦਰ ਕੌਰ ਪਤਨੀ ਮੱਧਰ ਸਿੰਘ ਵਾਸੀ ਰੰਧਾਵਾ ਕਰੋਨੀ ਮਾੜੂ ਅਨੰਦਪੁਰ ਤੋਂ ਆਉਂਦਾ ਹੈ ਜੀ ਇਹਨਾਂ ਦਾ ਰੰਧਾਵਾ ਹੈ ਜੀ ਇਹ ਜਿਹੜਾ ਨੌਕਰ ਸੀਗਾ ਜੀ ਹਰਵਿੰਦਰ ਕੌਰ ਇਹਨਾਂ ਦੇ ਕੋਲ ਕਿ ਦੋਨੀਆਂ ਕਿਰਤਾਂ ਡੋਨਾਲ ਨੂੰ ਹੀ ਗ੍ਰਿਫਤਾਰ ਕਰ ਲਿਆ ਜੀ ਦੂਜੀ ਪਰਤਾਜ ਕੀ ਸਾਹਮਣੇ ਆਇਆ ਕਿ ਕੀ ਪੈਸਿਆਂ ਦਾ ਹੀ ਲੈਣ ਦੇਣ ਸੀ ਜਿਹੜਾ ਮਾਰਨ ਦਾ ਪੈਸਿਆਂ ਦਾ ਹੀ ਲੈਣ ਦੇਣ ਹੈ ਜਿਹੜੇ ਫਾਦਰ ਨੇ ਦੱਸਿਆ ਹੈਗਾ ਕਿ ਜਿਹਨਾਂ ਨੂੰ ਪੈਸਿਆਂ ਦੇ ਪਿੱਛੇ ਹੀ ਹੋ ਜਾਣਾ ਚਾਹੀ ਸੀ ਜਿਹਨੂੰ ਮਾਰਨ ਦੀ ਕਿਉਂ ਸਾਨੂੰ ਪੈਸੇ ਨਾ ਦੇਣੇ ਪਰ ਤੇ ਤੇ ਦਾ ਖਬਰ ਕਰਦੇ